ਅੱਜ ਆਪਾਂ ਬਣਾਉਣ ਜਾ ਰਹੇ ਹਾਂ ਸੂਜੀ ਦਾ ਪ੍ਰਸ਼ਾਦ, ਜਿਹਨੂੰ ਸੂਜੀ ਦਾ ਕੜਾਹ ਵੀ ਕਹਿ ਦਿੰਦੇ ਆ, ਕੜਾਹ ਤੇ ਸੂਜੀ ਦਾ ਹਲਵਾ ਵੀ।
ਹਾਂ, ਕੜਾਹ ਵੀ ਕਹਿ ਦਿੰਦੇ ਆ।
ਸਭ ਤੋਂ ਪਹਿਲਾਂ ਇਹਦੇ ਵਿੱਚ ਆਪਾਂ ਪਾਵਾਂਗੇ ਦੇਸੀ ਘਿਓ।
ਦੇਸੀ ਘਿਓ, ਦੂਸਰੇ ਨੰਬਰ ਸੂਜੀ,
ਜਦੋਂ ਘਿਓ ਗਰਮ ਹੋ ਜਾਏ, ਉਸ ਤੋਂ ਬਾਅਦ ਆਪਾਂ ਸੂਜੀ ਪਾਵਾਂਗੇ।
ਦੋ ਕੜਛੀਆਂ ਪਾਈਆਂ। ਹਾਂਜੀ, ਫਿਰ ਆਪਾਂ ਹਿਲਾਈ ਜਾਣਾ ਇਹਨੂੰ।
ਹਾਂ, ਫਿਰ ਇਹਨੂੰ ਆਪਾਂ ਚੰਗੀ ਤਰ੍ਹਾਂ ਭੁੰਨ ਲਾਂਗੇ, ਬਰਾਊਨ ਕਰ ਲਾਂਗੇ। ਜਿੰਨਾ ਚਿਰ ਸੂਜੀ ਬਰਾਊਨ ਨਹੀਂ ਹੁੰਦੀ, ਉਨਾ ਚਿਰ ਆਪਾਂ ਇਹਨੂੰ ਭੁੰਨੀ ਜਾਵਾਂਗੇ।
ਖੁੱਲੂ ਹਨਾ।
ਹੂੰ ਹੁਣ ਆਪਾਂ ਸੂਜੀ ਨੂੰ ਚੰਗੀ ਤਰ੍ਹਾਂ ਹਾਂ ਬਰਾਊਨ ਕਰ ਲੈਣਾ।
ਸੇਕ ਲੈਣਾ।
ਅੱਜ ਆਪਾਂ ਸੂਜੀ ਦਾ ਪ੍ਰਸ਼ਾਦ ਚੁੱਲ੍ਹੇ ਤੇ ਬਣਾਉਣ ਜਾ ਰਹੇ ਹਾਂ। ਆਪਣੀ ਸੂਜੀ ਬਰਾਊਨ ਹੋਣ ਲੱਗ ਪਈ ਹੈ। ਸੂਜੀ ਆਪਣੀ ਬਰਾਊਨ ਹੋ ਗਈ ਆ। ਹੁਣ ਆਪਾਂ ਇਹਦੇ ਵਿੱਚ ਖੰਡ ਪਾਵਾਂਗੇ, ਚੀਨੀ।
ਚੱਲ ਹੁਣ
ਸੂਜੀ ਦੇ ਵਿੱਚ ਆਪਾਂ ਮੋਟੀ ਖੰਡ ਯੂਜ਼ ਕੀਤੀ ਕਿਉਂਕਿ ਆਪਣੇ ਕੋਲ ਮੋਟੀ ਖੰਡ ਸੀਗੀ। ਤੁਸੀਂ ਤੁਹਾਡੇ ਕੋਲ ਜਿਹੋ ਜਿਹੀ ਚੀਨੀ ਹੈਗੀ, ਉਹੋ ਜਿਹੀ ਯੂਜ਼ ਕਰ ਸਕਦੇ ਹੋ। ਹੁਣ ਆਪਾਂ ਪਾਣੀ ਪਾਵਾਂਗੇ। ਪਾਣੀ ਪਾਵਾਂਗੇ ਤੇ ਕੜਛੀ ਆਪਾਂ ਫੇਰਦੇ ਰਹਿਣਾ ਨਾਲ ਦੀ ਨਾਲ। ਪਾਣੀ ਤੁਸੀਂ ਜੇ ਇੱਕ ਕੌਲੀ ਸੂਜੀ ਦੀ ਆ ਤਾਂ ਦੋ ਕੌਲੀਆਂ ਪਾਣੀ ਦੀਆਂ ਪਾਵਾਂਗੇ। ਆਪਣੀ ਸੂਜੀ ਦੇ ਅਕੋਰਡਿੰਗ ਹੀ ਪਾਣੀ ਪਾਓਗੇ ਤੁਸੀਂ। ਅਸੀਂ ਤਾਂ ਵੈਸੇ ਹੀ ਪਾ ਦਿੱਤਾ ਕਿਉਂਕਿ ਸਾਨੂੰ ਅੰਦਾਜ਼ਾ ਸੀਗਾ ਕਿ ਇੰਨੇ ਕੁ ਪਾਣੀ 'ਚ ਬਣ ਜੂਗੀ। ਸੂਜੀ ਪਾਣੀ ਨੂੰ ਸੋਕ ਰਹੀ ਹੁਣ। ਹੁਣ ਆਪਾਂ ਇਹਦੇ ਵਿੱਚ ਡਰਾਈ ਫਰੂਟ ਪਾਵਾਂਗੇ।
ਹੁਣ ਆਪਾਂ ਇਹਦੇ ਵਿੱਚ ਡਰਾਈ ਫਰੂਟ ਪਾਵਾਂਗੇ, ਜਿਹਦੇ ਵਿੱਚ ਬਦਾਮ, ਕਾਜੂ, ਸੌਗੀ, ਕੋਈ ਵੀ ਜਿਹੜੀ ਚੀਜ਼ ਤੁਹਾਡੇ ਕੋਲ ਹੈਗੀ ਉਹ ਪਾ ਸਕਦੇ ਹੋ, ਨਹੀਂ ਤਾਂ ਸਕਿਪ ਵੀ ਕਰ ਸਕਦੇ ਹੋ।
ਹਜੇ ਅਸੀਂ ਨਵੇਂ ਨਵੇਂ ਬੰਦੇ ਆ।
ਹੁਣ ਸੂਜੀ ਘੀ ਛੱਡ ਰਹੀ ਹੈ। ਜਦੋਂ ਘੀ ਛੱਡ ਜਾਵੇ, ਉਦੋਂ ਆਪਣਾ ਪ੍ਰਸ਼ਾਦ ਰੈਡੀ ਹੋ ਗਿਆ, ਬਣ ਗਿਆ ਨਾ।
ਬਣ ਗਿਆ।
ਸੂਜੀ ਦਾ ਪ੍ਰਸ਼ਾਦ ਬਣ ਕੇ ਬਿਲਕੁਲ ਰੈਡੀ ਹੋ ਗਿਆ ਵਾ। ਇਹਨੇ ਘਿਓ ਛੱਡ ਦਿੱਤਾ ਵਾ। ਜਦੋਂ ਘਿਓ ਛੱਡ ਜਾਵੇ, ਉਦੋਂ ਸਮਝ ਲਓ ਬਣ ਗਿਆ ਵਾ। ਇਹ ਪ੍ਰਸ਼ਾਦ ਆਪਣਾ ਘੱਟ ਸਮੇਂ ਦੇ ਵਿੱਚ ਬਣਦਾ। ਜਦ ਕੋਈ ਗੈਸਟ ਵਗੈਰਾ ਆਉਣ ਤਾਂ ਇਹ ਆਪਾਂ ਉਹਨਾਂ ਨੂੰ ਮਿੱਠਾ ਬਣਾ ਕੇ ਸਰਵ ਕਰ ਸਕਦੇ ਹਾਂ। ਆਪਣਾ ਪ੍ਰਸ਼ਾਦ ਬਣ ਕੇ ਬਿਲਕੁਲ ਰੈਡੀ ਹੋ ਗਿਆ। ਹੁਣ ਆਪਾਂ ਇਹਦੇ ਉੱਪਰ ਡਰਾਈ ਫਰੂਟ ਲਾ ਦਾਂਗੇ, ਪਾ ਦਾਂਗੇ। ਸੂਜੀ ਦਾ ਪ੍ਰਸ਼ਾਦ ਬਣ ਕੇ ਬਿਲਕੁਲ ਰੈਡੀ ਹੋ ਗਿਆ ਵਾ।